ਆ ਰਵੀ ਜਨਾ ਜੀ ਕੱਲ 1:30 ਵਜੇ ਦੇ ਕਰੀਬ ਮੇਰੇ ਘਰੋਂ ਇੱਕ ਚੋਰ ਨੇ ਜੋ ਗਲੀ ਦੇ ਵਿੱਚ ਤੁਰ ਫਿਰ ਕੇ ਉਹਨੇ ਰੈਕੀ ਕੀਤੀ ਉਸ ਤੋਂ ਬਾਅਦ ਜਿੰਦਰਾ ਤੋੜਿਆ ਘਰ ਚੋਂ ਸਮਾਨ ਕਾਫੀ ਲੈ ਗਿਆ ਜਿਹਦੇ ਵਿੱਚ ਜੁਐਲਰੀ ਕਾਫੀ ਆ ਤੇ ਨਕਦ 1.5 ਲੱਖ ਦੇ ਕਰੀਬ ਹੈ ਮਤਲਬ 25 ਤੋਂ 25 25 ਤੋਲੇ ਤੋਂ ਉੱਪਰ ਹੈ ਸਮਾਨ ਜਿਹੜਾ ਗਹਿਣਾ ਲਮਾਰੀ ਉੱਪਰ ਟੁੱਟੀ ਹੋਈ ਆ ਸ਼ਾਮ ਨੂੰ ਅਸੀਂ ਆਏ 7:00 ਵਜੇ ਆਕੇ ਦੇਖਿਆ ਤੇ ਦਰਵਾਜਾ ਸਾਰਾ ਖੁੱਲਾ ਤੇ ਬੜੀ ਤੁਹਾਡੇ ਘਰ ਵਿੱਚ ਕੋਈ ਨਹੀਂ ਸੀ ਤਾਲਾ ਲੱਗਾ ਸੀ ਕੋਈ ਨਹੀਂ ਸੀ ਲੋਕ ਲੱਗਾ ਦਾ ਸੀ ਜੇ ਤਾਲਾ ਲੱਗਾ ਦਾ ਸੀ ਇਹ ਤਾਲੇ ਲੱਗਣਾ ਕਰਕੇ ਹੀ ਉਹਨੇ ਗਲੀ ਦੇ ਵਿੱਚ ਸਾਰਾ ਘੁੰਮਿਆ ਉਸ ਤੋਂ ਬਾਅਦ ਸਾਡਾ ਤਾਲਾ ਤੋੜਿਆ ਤਾਲਾ ਤੋੜ ਕੇ ਅੰਦਰੋਂ ਦਰਾਜਾ ਬੰਦ ਕਰਕੇ 30 40 ਮਿੰਟ ਉਹ ਰਿਹਾ ਅੰਦਰ ਉਸ ਤੋਂ ਬਾਅਦ ਉਹ ਆਪਣਾ ਕੰਮ ਕਰਕੇ ਲਫਾਫੇ ਹੋ ਗਏ ਪੁਲਿਸ ਕੰਪਲੇਟ ਕੀਤੀ ਪੁਲਿਸ ਕੰਪਲੇਨਟ بیٹے ਦੇ ਨਾਂ ਤੇ ਹੋਈ ਹੈ ਮੇਰੇ ਹਰਸ਼ੀਜੈਨ ਦੇ ਨਾਂ ਤੇ ਉਸੇ ਵੇਲੇ ਦੋ ਜਣੇ ਕਰਮਚਾਰੀ ਆਏ ਸੀਗੇ ਉਹ ਦੇਖ ਕੇ ਮੂਵੀ ਬਣਾ ਕੇ ਚਲੇ ਗਏ ਆ ਪਰ ਉਸ ਤੋਂ ਬਾਅਦ ਲਿਖਤ ਕਾਰਵਾਈ ਮੈਂ ਹੁਣ ਚੱਲਣਾ ਕਰਨ ਸੀਸੀ ਕੈਮਰੇ ਦੀ ਜਿਹੜੀ ਉਹ ਵੀਡੀਓ ਜਬ ਬੰਦਾ ਪਹਸਤਾਨ ਚ ਆਇਆ ਤੁਹਾਡੇ ਕੋਲ ਬੰਦਾ ਨਹੀਂ ਪਹਿਚਾਨਦਾ ਸੀ ਸਿਆਣੀ ਉਮਰ ਦਾ ਵਾ ਚੰਗੇ ਕੱਪੜੇ ਪਾਏ ਹਨ ਉਹ ਕੋਈ ਗਲੀ ਦੇ ਵਿੱਚ ਅੱਧਾ ਪੌਣਾ ਘੰਟਾ ਚੱਕਰ ਉਹਨੇ ਕਦੀ ਇੱਧਰ ਲਾ ਕੇ ਦੀ ਇੱਧਰ ਲਾ ਕੋਈ ਵੀ ਗਲੀ ਤੇ ਵਿੱਚ ਗਲੀ ਦਾ ਨੁੱਕਰ ਕੋਈ ਨਹੀਂ ਛੱਡੀ ਈਵਨ ਕਿ ਘਰਾਂ ਦੇ ਜਿੰਦਰੇ ਵੀ ਚੈੱਕ ਉਹਨੇ ਕੀਤੇ ਵੀ ਜਿਹੜਾ ਲੋਕ ਲੱਗਾ ਉਹਨੂੰ ਤੋੜਿਆ ਉਹਦੇ ਅੰਦਰ ਜਾ ਕੇ ਫਿਰ ਕਾਰਵਾਈ ਕੀਤੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਬਾਸ ਜੀ ਮੰਗ ਕੀ ਕਰਨੀ ਆ ਬਾਸ ਜੀ ਉਹਨਾਂ ਰਹਿ ਆ ਹੀ ਕੱਖ ਨਹੀਂ ਤੇ ਮੰਗਾਗੇ ਕੀ ਤੇ ਬੜਾ ਹੀ ਹਾਲ ਔਖਾ ਹੋਇਆ ਪਿਆ ਜੀ ਬਸ ਪ੍ਰਸ਼ਾਸਨ ਨੇ ਕੀ ਕਰਨਾ ਉਹ ਤੇ ਸਾਨੂੰ ਵੀ ਪਤਾ ਮੇਰਾ ਨਾਮ ਅੰਕੀ ਜੈਣਾ ਹੀ ਸਾਡੀ ਗਲੀ 'ਚ ਕੱਲ ਚੋਰੀ ਹੋਈ ਆ ਮਤਲਬ ਇੱਕ ਬੰਦਾ ਆ ਉਹਨੇ ਚੰਗੀ ਤਰ੍ਹਾਂ ਰੈਂਕੀ ਕੀਤੀ ਆ ਪਹਿਲਾਂ ਮੇਰੇ ਘਰ ਆਇਆ ਜੀ ਆ ਮੇਰੀ ਗਲੀ 'ਚ ਮੇਰੇ ਘਰ ਆਇਆ ਮੇਰੇ ਘਰੋਂ ਨੇ ਬੂਹੇ ਖੜਕਾਏ ਨਹੀਂ ਮਤਲਬ ਕੋਈ ਗੱਲ ਬਣੀ ਉਸ ਤੋਂ ਬਾਅਦ ਸ਼ਾਫੀ ਦੇ ਘਰ ਗਿਆ ਵਾ ਉੱਥੇ ਗਲੀ 'ਚ ਨੇ ਦੋ ਤਿੰਨ ਦਰਵਾਜ਼ੇ ਵੇਖੇ ਆ ਨਹੀਂ ਗੱਲ ਬਣੀ ਉਸ ਤੋਂ ਬਾਅਦ ਫਿਰ ਇਹਨੇ ਘਰ ਪਹਿਲਾਂ ਗਲੀ 'ਚ ਚੋਰੀ ਹੋਈ ਆ ਮੋੜ ਚਲ ਸ਼ਰੀਆਮ ਲੈ ਕੇ ਗਏ ਅਗਲੀ ਚੋਂ ਤੇ 10 10 12 ਦਿਨ ਪਹਿਲਾਂ ਤੇ ਫਿਰ ਅੱਗੇ ਚੱਲ ਗਿਆ ਅੱਗੇ ਨੇ ਤਿੰਨ ਚਾਰ ਘਰ ਵੇਖੇ ਤੇ ਉਸ ਤੋਂ ਬਾਅਦ ਇੱਕ ਘਰ ਤਾਲਾ ਲੱਗਾ ਸੀ ਰਵੀ ਜਾਨ ਜੀ ਦਾ ਘਰ ਦਾ ਉਹਦਾ ਘਰ ਉਹਨੇ ਵੇਖਿਆ ਤਾਲਾ ਲੱਗਾ ਵਾ ਮੋਕਾ ਲਗਾਉਂਦਾ ਉਹਨੇ ਤਾਲਾ ਤੋੜਿਆ ਉਹਨਾ ਘਰ ਚੋਰੀ ਕੀਤੀ ਤੇ ਮੈਂ ਪਰੇਸ਼ਾਨਨ ਅੱਗੇ ਬੇਨਤੀ ਕਰਦਾ ਕਿ ਆ ਚੋਰਾਂ ਦਾ ਨੱਤ ਪਾਈ ਜਾਵੇ ਸਾਡੇ ਗਲੀ ਚ ਬਹੁਤ ਹੀ ਬੁਰਾ ਹਾਲ ਹੋ ਗਿਆ ਮਤਲਬ ਪਹਿਲਾਂ ਕਰੀ ਨਹੀਂ ਇਹ ਕੰਮ ਹੋਇਆ ਤੇ ਹੁਣ ਬਹੁਤ ਜ਼ਿਆਦਾ ਚੋਰੀ ਹੋਣ ਲੱਗੀ ਆ ਸਾਡੇ ਗਲੀ ਡੇਲੀ ਕੋਈ ਨਾ ਕੋਈ ਮਤਲਬ ਆਂਦਾ ਆ ਕਦੀ ਕੇਦ ਘਰ ਵੱਡ ਜਾਂਦਾ ਕੋਈ ਚੋਰ ਕਦੀ ਕੇਦ ਘਰ ਵੱਡ ਜਾਂਦਾ ਕੋਈ ਚੋਰ ਕਦੀ ਇੱਥੋਂ ਮੋਟਰਸਲ ਚੁੱਕੇ ਜਾਂਦੇ ਆ ਮਤਲਬ ਬਹੁਤ ਹੀ ਜਨ ਨੇ ਵਾਕਿਆ ਕਿੰਨੇ ਵਜੇ ਦਾ ਟਾਈਮ ਹੈ ਦੇਖੋ ਜੀ ਦੁਪਹਿਰੇ ਹੀ ਚੋਰੀ ਹੋ ਗਈ ਆ ਦੁਪਹਿਰੇ 1:30 ਵਜੇ ਦਾ ਟਾਈਮ ਸੀ ਮੇਰੇ ਖਿਆਲ ਨਾਲ ਹੀ ਤੇ ਮਤਲਬ ਆਪਾਂ ਜੇ ਕਹੀਏ ਕਿ ਦੁਪਹਿਰੇ ਹੀ ਇਹ ਕੁਝ ਹੋਣ ਲੱਗਿਆ ਦਿਨੇ ਇਹ ਕੁਝ ਹੋਣ ਲੱਗਦੇ ਰਾਤ ਕਿੱਥੇ ਗਲੀ ਸੇਮ ਰਹੂਗੀ ਕੋਈ ਨੁਕਸਾਨ ਜਿਹੜਾ ਹੋਇਆ ਹੋਇਆ ਦੇਖੋ ਇਹ ਨੁਕਸਾਨ ਤਾਂ ਕਾਫੀ ਹੋਇਆ ਹੈ ਇਸ ਬਾਰੇ ਤਾਂ ਕਹਿ ਨਹੀਂ ਸਕਦੇ ਨੁਕਸਾਨ ਉਹਨਾਂ ਕਾਫੀ ਹੋਇਆ ਹੈ ਤੇ ਹੀ ਮੱਲੇ ਵਾਲ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਆ ਅਪਾ ਇਹੋ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਥੋੜਾ ਇਹਨਾਂ ਤੇ ਨੱਤ ਪਾਈ ਜਾਵੇ ਚੋਰਾਂ ਤੇ ਤੇ ਮਤਲਬ ਰੋਕਿਆ ਜਾਵੇ ਕੰਟਰੋਲ ਆ ਰਵੀ ਜਨਾ ਜੀ ਕੱਲ 1.5 ਵਜੇ ਦੇ ਕਰੀਬ ਮੇਰੇ ਘਰੋਂ ਇੱਕ ਚੋਰ ਨੇ ਜੋ ਗਲੀ ਦੇ ਵਿੱਚ ਤੁਰ ਫਿਰ ਕੇ ਉਹਨੇ ਰੈਕੀ ਕੀਤੀ ਉਸ ਤੋਂ ਬਾਅਦ ਜਿੰਦਰਾ ਤੋੜਿਆ ਘਰ ਚੋਂ ਸਮਾਨ ਕਾਫੀ ਲੈ ਗਿਆ ਜਿਹਦੇ ਵਿੱਚ ਜੁਐਲਰੀ ਕਾਫੀ ਆ ਤੇ ਨਕਦ 1.5 ਲੱਖ ਦੇ ਕਰੀਬ ਹੈ ਚਾਂ ਰੈਸਟੋਰੈਂਟ ਕਿੰਨਾ ਹੋਦਾ ਮਤਲਬ 25 ਤੋਂ 25 ਵੀ 25 ਟੋਲੇ ਤੋਂ ਉੱਪਰ ਹੈ ਸਮਾਨ ਜਿਹੜਾ ਗਿਆ ਨਾ ਲਮਾਰੀ ਉੱਪਰ ਟੁੱਟੀ ਹੋਈ ਆ ਸ਼ਾਮ ਨੂੰ ਅਸੀਂ ਆਏ 7:00 ਵਜੇ ਆ ਕੇ ਦੇਖਿਆ ਤੇ ਦਰਵਾਜ਼ਾ ਸਾਰਾ ਖੁੱਲਾ ਤੇ ਬੜੀ ਤੁਹਾਡੇ ਘਰ ਵਿੱਚ ਕੋਈ ਨਹੀਂ ਸੀ ਤਾਲਾ ਲੱਗਾ ਹੋਈ ਕੋਈ ਨਹੀਂ ਸੀ ਲੋਕ ਲੱਗਾ ਦਾ ਸੀ ਤਾਲਾ ਲੱਗਾ ਦਾ ਸੀ ਇਹ ਤਾਲੇ ਲੱਗਣਾ ਕਰਕੇ ਹੀ ਉਹਨੇ ਗਲੀ ਦੇ ਵਿੱਚ ਸਾਰਾ ਘੁੰਮਿਆ ਉਸ ਤੋਂ ਬਾਅਦ ਸਾਡਾ ਤਾਲਾ ਤੋੜਿਆ ਤਾਲਾ ਤੋੜ ਕੇ ਅੰਦਰ ਦਰਾਜਾ ਬੰਦ ਕਰਕੇ 30-40 ਮਿੰਟ ਉਹ ਰਿਹਾ ਅੰਦਰ ਉਸ ਤੋਂ ਬਾਅਦ ਉਹ ਆਪਣਾ ਕੰਮ ਕਰਕੇ ਕਾਫੀ ਹੋਰ ਜੀ ਪੁਲਿਸ ਕੰਪਲੇਟ ਕੀਤੀ ਹੈ ਪੁਲਿਸ ਕੰਪਲੇਨ ਬੇਟੇ ਦੇ ਨਾਮ ਤੇ ਹੋਈ ਹੈ ਮੇਰੇ ਹਰਸ਼ੀ ਜੈਨ ਦੇ ਨਾਮ ਤੇ ਉਸੇ ਵੇਲੇ ਦੋ ਜਣੇ ਕਰਮਚਾਰੀ ਆਏ ਸੀਗੇ ਜੀ ਉਹ ਦੇਖ ਕੇ ਮੂਵੀ ਬਣਾ ਕੇ ਚਲੇ ਗਏ ਪਰ ਉਸ ਤੋਂ ਬਾਅਦ ਲਿਖਤ ਕਾਰਵਾਈ ਮੈਂ ਹੁਣ ਚੱਲਣਾ ਕਰਨ ਸੀਸੀ ਕੈਮਰੇ ਜਿਹੜੀ ਉਹ ਵੀਡੀਓ ਜਬ ਬੰਦਾ ਪਿਛਤਾਨ ਚ ਆਇਆ ਤੁਹਾਡੇ ਕੋਲ ਬੰਦਾ ਨਹੀਂ ਪਹਿਚਾਨ ਚ ਆਇਆ ਸੀ ਸਿਆਣੀ ਉਹ ਮਰਦਾਵਾ ਚੰਗੇ ਕੱਪੜੇ ਪਾਏ ਹਨ ਉਹ ਕੋਈ ਗਲੀ ਦੇ ਵਿੱਚ ਦਾਪਣਾ ਘੰਟਾ ਚੱਕਰ ਉਹਨੇ ਕਦੀ ਇੱਧਰ ਲਾ ਕਦੀ ਇੱਧਰ ਲਾ ਕੋਈ ਵੀ ਗਲੀ ਤੇ ਵਿੱਚ ਗਲੀ ਦਾ ਨੁੱਕਰ ਕੋਈ ਨਹੀਂ ਛੱਡੀ ਈਵਨ ਕਿ ਘਰਾਂ ਦੇ ਜਿੰਦਰੇ ਵਿੱਚ ਚੱਕ ਉਹਨੇ ਕੀਤੇ ਵੀ ਜਿਹੜਾ ਲੋਕ ਲੱਗਾ ਉਹਨੂੰ ਤੋੜਿਆ ਉਹਦੇ ਅੰਦਰ ਜਾ ਕੇ ਫਿਰ ਕਾਰਵਾਈ ਕੀਤੀ ਪ੍ਰਸ਼ਾਸਨ ਕੋ ਕੀ ਮੰਗਰਦੇ ਹੋ ਬਾਸ ਜੀ ਮੰਗ ਕੀ ਕਰਨੀਆਂ ਬਾਸ ਜੀ ਕਿਉਂ ਨਾ ਰਹਿ ਆ ਹੀ ਕੱਖ ਨਹੀਂ ਤੇ ਮੰਗਾਂਗੇ ਕੀ ਤੇ ਬੜਾ ਹੀ ਹਾਲ ਔਖਾ ਹੋਇਆ ਪਿਆ ਜੀ ਬਸ ਪ੍ਰਸ਼ਾਸਨ ਨੇ ਕੀ ਕਰਨਾ ਉਹਦੇ ਸਾਨੂੰ ਵੀ ਪਤਾ